ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿੱਖ ਸੰਗਤ ਨੂੰ ਜੋ ਦੇਸ਼ਾਂ ਵਿਦੇਸ਼ਾਂ 'ਚ ਜਾਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੱਸਦੀਆਂ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਭ ਨੂੰ ਹੀ ਪਤਾ ਆਪਣੇ ਪੰਜਾਬ ਦੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾ ਜਿਹੜੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਸੀ ਅਤੇ ਕੁਛ ਉਹਨਾਂ ਦੇ ਨਾਲ ਦੇ ਸਿੰਘ ਜੋ ਪੰਜਾਬ ਤੋਂ ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਆ ਜਿਹੜੀ ਅਸਾਮ ਦੇ ਵਿੱਚ, ਉੱਥੇ ਨਜ਼ਰਬੰਦ ਨੇ, ਇੱਕ ਸਾਲ ਹੋ ਗਿਆ। ਉਹਨਾਂ ਦੇ ਨਾਲ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਾਫੀ ਉੱਥੇ ਧੱਕਾ ਕੀਤਾ ਗਿਆ, ਕੈਮਰੇ ਲਾਏ ਗਏ, ਜਿਹਦੇ ਕਰਕੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਹੋਈ ਆ। ਸੋਲਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਪੰਜ ਦਿਨ ਹੋ ਗਏ ਆ ਵੀ ਉਹਨਾਂ ਨੇ ਸਿੰਘਾਂ ਨੇ ਕੁਛ ਖਾਧਾ ਪੀਤਾ ਨਹੀਂ ਹੈਗਾ, ਜਿਹਦੇ ਵਿੱਚੋਂ ਭਾਈ ਬਸੰਤ ਸਿੰਘ ਦੌਲਤਪੁਰਾ ਅਤੇ ਜੋ ਭਾਈ ਸਾਹਿਬ ਦੇ ਤਾਇਆ ਜੀ ਨੇ, ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਆ ਅਤੇ ਉੱਥੇ ਹੋਸਪਿਟਲ ਦੇ ਵਿੱਚ ਨੇ, ਉਹਨਾਂ ਦੇ ਗਲੂਕੋਜ਼ ਲੱਗ ਰਹੀ ਆ। ਆਪ ਸਭ ਸੰਗਤ ਨੂੰ ਬੇਨਤੀ ਇਹੀ ਕਰਨੀ ਹੈ ਇਸ ਵੀਡੀਓ ਰਾਹੀਂ ਵੀ ਉਹਨਾਂ ਦੇ ਪਰਿਵਾਰ ਅਤੇ ਸਮੂਹ ਜੋ ਦਸ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਸਾਰਿਆਂ ਦੇ ਪਰਿਵਾਰ ਵੱਲੋਂ ਅੱਜ ਦੀ ਜਿਹੜੀ ਤਰੀਕ ਆ, ਅੰਮ੍ਰਿਤਸਰ ਸਾਹਿਬ ਵਿਖੇ ਬਾਈ ਤਰੀਕ ਨੂੰ ਮੋਰਚਾ ਲਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਲੱਗਾ ਜਿੱਥੇ ਪਾਰਕਿੰਗ ਕੋਲੇ। ਸਿੱਖ ਸੰਗਤ ਨੂੰ ਅਪੀਲ ਆ ਵੀ ਪਰਿਵਾਰਾਂ ਸਮੇਤ, ਕਿਉਂਕਿ ਇੱਥੇ ਮਾਤਾ ਵੀ ਨੇ, ਭੈਣਾਂ ਵੀ ਨੇ, ਬੱਚੇ ਵੀ ਨੇ, ਕਿਉਂਕਿ ਸਭ ਨੂੰ ਦਰਦ ਆ। ਜਿਹੜੇ ਪਰਿਵਾਰਾਂ ਨੂੰ ਨਹੀਂ ਪਤਾ ਜਾਂ ਜਿਹੜੇ ਜਥੇਬੰਦੀਆਂ ਨੂੰ ਨਹੀਂ ਪਤਾ ਜਾਂ ਜਿਹੜੇ ਹਾਈਲਾਈਟ ਚਿਹਰੇ ਆ ਨਹੀਂ ਪਤਾ, ਪ੍ਰਚਾਰਕ ਆ ਵੀਰ, ਸਭ ਨੂੰ ਬੇਨਤੀ ਆ ਵੀ ਆਪਾਂ ਪਰਿਵਾਰਾਂ ਦਾ ਸਾਥ ਦਈਏ। ਕੋਈ ਬਹੁਤੀ ਵੱਡੀ ਮੰਗ ਨਹੀਂ ਹੈਗੀ, ਸਿਰਫ ਇੱਕੋ ਇੱਕ ਮੰਗ ਆ, ਕੇਸ ਜਿਉਂ ਦੇ ਤਿਉਂ ਰੱਖ ਲਓ, ਪਰ ਆਪਣੇ ਸਿੰਘਾਂ ਨੂੰ ਸਾਡੇ ਪੰਜਾਬ ਲੈ ਆਓ, ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਦਿਓ, ਜਿਹਦੇ ਕਰਕੇ ਪ੍ਰਸ਼ਾਸਨ ਸੁਣ ਨਹੀਂ ਰਿਹਾ ਅਤੇ ਆਪਾਂ ਨੂੰ ਇਕੱਠ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸਿੰਘ ਮੋਰਚੇ 'ਤੇ ਆਓ ਅਤੇ ਹਰੇਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਾਂ ਹਰੇਕ ਸਿੱਖ ਤੱਕ ਪਹੁੰਚ ਸਕੇ ਅਤੇ ਆਪਾਂ ਪਰਿਵਾਰ ਦੀ ਮਦਦ ਕਰੀਏ ਅਤੇ ਆਪਣੇ ਜਿਹੜੇ ਭਰਾ ਬੰਦੀ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਵਿੱਚ, ਉਹਨਾਂ ਨੂੰ ਆਪਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਾ ਲਈਏ ਤਾਂ ਜੋ ਉਹ ਉਹਨਾਂ ਦੀ ਜਾਨ ਬਚ ਸਕੇ। ਨਹੀਂ ਤਾਂ ਉਹ ਉਹਨਾਂ ਸਿੰਘਾਂ ਦਾ ਇਹ ਕਹਿਣਾ ਵੀ ਸਾਡੀ ਜਾਨ ਤਾਂ ਅਸੀਂ ਦੇ ਸਕਦੇ ਹਾਂ ਪਰ ਅੰਨ ਜਲ ਨਹੀਂ ਛਕਾਂਗੇ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਵੀ ਨਹੀਂ ਕੁਛ ਛਕ ਰਹੇ। ਅਤੇ ਸਭ ਨੂੰ ਬੇਨਤੀ ਆ। ਦੂਜੀ ਬੇਨਤੀ ਹੁਣ ਖਾਸ ਕਰਕੇ ਉਹਨਾਂ ਨੌਜਵਾਨ ਵੀਰਾਂ ਨੂੰ ਆ ਜਿਨ੍ਹਾਂ ਨੂੰ ਖਾਲਸਾ ਵਹੀਰ ਨੇ ਅੰਮ੍ਰਿਤ ਛਕਾਇਆ ਸੀ। ਉਹਨਾਂ ਦੀ ਗਿਣਤੀ ਉਸ ਟਾਈਮ ਅੰਕੜੇ ਕੱਢ ਕੇ ਤਾਂ ਚੌਦਾਂ ਪੰਦਰਾਂ ਹਜ਼ਾਰ ਉਹ ਸਿੰਘ ਸਜੇ ਸੀ, ਉਹ ਪਰਿਵਾਰ ਸੀ, ਉਹ ਬੱਚੇ, ਬੀਬੀਆਂ, ਭੈਣ ਭਰਾ ਸੀ ਜਿਨ੍ਹਾਂ ਨੂੰ ਅੰਮ੍ਰਿਤ ਖਾਲਸਾ ਵਹੀਰ ਨੇ ਛਕਾਇਆ ਸੀ। ਜੇ ਬਹੁਤੇ ਨਹੀਂ ਆ ਸਕਦੇ, ਘੱਟੋ ਘੱਟ ਤੁਸੀਂ ਤਾਂ ਮੁੱਲ ਮੋੜੋ ਵੀ ਜਿਨ੍ਹਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਸੰਧੂ ਵਾਰਸ ਪੰਜਾਬ ਦੇ ਜਥੇਬੰਦੀ ਨੇ ਖਾਲਸਾ ਵਹੀਰ ਚਲਾ ਕੇ ਅੰਮ੍ਰਿਤ ਛਕਾਇਆ, ਪਰਿਵਾਰਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਿਆ, ਅਤੇ ਬੇਨਤੀ ਆ ਉਹ ਅੱਜ ਉਹਨਾਂ ਨੂੰ ਹੁਣ ਅੰਮ੍ਰਿਤਪਾਲ ਸਿੰਘ ਸੰਧੂ ਦੇ ਪਰਿਵਾਰ ਨੂੰ ਲੋੜ ਆ ਅਤੇ ਆਪਾਂ ਸਾਰੇ ਵੱਧ ਚੜ੍ਹ ਕੇ ਪਰਿਵਾਰ ਦੀ ਮਦਦ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।